ਜਗਰਾਉਂ ਦੇ ਰਹਿਣ ਵਾਲੇ ਹਰਦਿਆਲ ਸਿੰਘ 40 ਤੋਂ ਵੱਧ ਡਿਗਰੀਆਂ ਕਰ ਚੁੱਕੇ ਹਨ। ਫੌਜ ਵਿੱਚ ਨੌਕਰੀ ਦੌਰਾਨ ਉਹਨਾਂ ਹੋਰ ਅੱਗੇ ਪੜ੍ਹਨਾ ਸ਼ੁਰੂ ਕਰ ਦਿੱਤਾ ਅਤੇ ਫਿਰ ਕਦੇ ਨਹੀਂ ਰੁਕੇ। ਇਸ ਵੇਲੇ ਉਹ 82 ਸਾਲ ਦੇ ਹੋ ਚੁੱਕੇ ਹਨ ਅਤੇ 2020 ਵਿੱਚ ਉਹਨਾਂ ਆਪਣੀ ਆਖਰੀ ਡਿਗਰੀ ਕੀਤੀ। ਉਹਨਾਂ ਮੁਤਾਬਕ ਹਾਲੇ ਤੱਕ ਉਹਨਾਂ ਨੂੰ ਆਪਣੇ ਤੋਂ ਜ਼ਿਆਦਾ ਡਿਗਰੀਆਂ ਵਾਲਾ ਕੋਈ ਨਹੀਂ ਮਿਲਿਆ, ਪਰੰਤੂ ਹਾਲੇ ਤੱਕ ਉਹਨਾਂ ਦਾ ਨਾਮ ਗਿੰਨੀ ਬੁੱਕ ਵਿੱਚ ਦਰਜ ਨਹੀਂ ਹੋ ਸਕਿਆ, ਕਿਉਂਕਿ ਉਹਨਾਂ ਮੁਤਾਬਕ ਗਿੰਨੀ ਬੁੱਕ ਵਾਲੇ ਉਹਨਾਂ ਤੋਂ ਓਰੀਜਨਲ ਡਿਗਰੀਆਂ ਦੀ ਮੰਗ ਕਰ ਰਹੇ ਹਨ, ਪਰੰਤੂ ਉਹਨਾਂ ਨੂੰ ਡਰ ਹੈ ਕਿ ਰਸਤੇ ਵਿੱਚ ਕਿਤੇ ਡਿਗਰੀਆਂ ਗਵਾਚ ਨਾ ਜਾਣ ਅਤੇ ਉਹ ਹਾਲੇ ਤੱਕ ਗਿੰਨੀ ਬੁੱਕ ਵਿੱਚ ਨਾਮ ਦਰਜ ਹੋਣ ਦੇ ਆਸਬੰਦ ਹਨ। ਉਹਨਾਂ ਦੇ ਤਿੰਨ ਪੁੱਤਰ ਅਤੇ ਇੱਕ ਧੀ ਹੈ ਅਤੇ ਸਾਰੇ ਵਿਆਹੇ ਹੋਏ ਹਨ। ਉਹਨਾਂ ਦੀ ਇੱਕ ਭੈਣ ਦੀ ਮੌਤ ਹੋ ਚੁੱਕੀ ਹੈ, ਜਿਸ ਨੇ ਉਹਨਾਂ ਨੂੰ ਹੋਰ ਅੱਗੇ ਪੜ੍ਹਨ ਲਈ ਪ੍ਰੇਰਿਤ ਕੀਤਾ ਸੀ। ਉਹਨਾਂ ਦਾ ਇੱਕ ਬੇਟਾ PCS ਹੈ, ਜਿਸ ਨੇ ਕੋਈ ਟ੍ਰੇਨਿੰਗ ਨਹੀਂ ਲਈ ਅਤੇ ਨਾ ਹੀ ਕੋਈ ਕਿਤਾਬ ਖਰੀਦੀ ਹੈ ਅਤੇ ਸਿਰਫ ਆਪਣੇ ਪਿਤਾ ਦੀਆਂ ਕਿਤਾਬਾਂ ਪੜ੍ਹ ਕੇ PCS select ਹੋ ਗਿਆ ਅਤੇ ਅੱਜ ਕੱਲ੍ਹ ETO ਵਜੋਂ ਨੌਕਰੀ ਕਰ ਰਿਹਾ ਹੈ। ਉਹਨਾਂ ਦੀ ਪਤਨੀ ਮੁਤਾਬਕ ਉਸਨੇ ਕਦੇ ਆਪਣੇ ਪਤੀ ਨੂੰ ਪੜ੍ਹਨ ਲਈ ਨਹੀਂ ਰੋਕਿਆ, ਸਗੋਂ ਉਹ ਆਪਣੇ ਪਤੀ ਨਾਲ ਉਦੋਂ ਤੱਕ ਜਾਗਦੀ ਰਹੀ ਜਦੋਂ ਤੱਕ ਉਹ ਪੜ੍ਹਦੇ ਰਹਿੰਦੇ ਸਨ।
ਜਗਰਾਉਂ ਦੇ ਵਿੱਚ ਹੀ ਗੁਜ਼ਾਰੀ ਹੈ। ਪੜ੍ਹਿਆ ਵੀ ਮੈਂ ਸ਼ੁਰੂ ਹੀ ਪੜ੍ਹਾਈ ਜਗਰਾਉਂ ਤੋਂ ਕੀਤੀ ਹੈ ਔਰ ਜਗਰਾਉਂ ਦੇ ਵਿੱਚ ਹੀ ਹੁਣ ਮੈਂ ਰਹਿ ਰਿਹਾ। ਸਰਵਿਸ ਮੈਂ ਬਾਹਰ ਕੀਤੀ ਹੈ, ਜਗ੍ਹਾ ਜਗ੍ਹਾ 'ਤੇ ਮੈਂ ਜਾ ਕੇ ਆਇਆ, ਇੰਡੀਆ ਦਾ ਕੋਨਾ ਕੋਨਾ ਦੇਖਿਆ, ਕੁਛ ਕੁ ਫਾਰਨ ਕੰਟਰੀਜ਼ ਵੀ ਗਿਆ ਹੈ, ਨਜ਼ਦੀਕ ਨਜ਼ਦੀਕ ਨਾਲ ਦੇ, ਅਤੇ ਉਹ ਮਿਲਟਰੀ ਬੇਸ ਵੱਲੋਂ ਹੀ, ਨਾ ਕਿ ਵੈਸੇ ਕੋਈ ਅਦਰਵਾਈਜ਼। ਇਸ ਤੋਂ ਇਲਾਵਾ ਮੇਰਾ ਜਿਹੜਾ ਹੈ ਸਾਦਾ ਰਹਿਣ ਸਹਿਣ ਹੈ, ਉਹ ਤੁਸੀਂ ਦੇਖਦੇ ਹੀ ਹੋ, ਮੇਰੇ ਬੱਚੇ ਵੀ ਸਾਦਾ ਹੈ।
ਕਿੱਥੇ ਜੋਬ ਕੀਤੀ ਹੈ? ਜਿਹੜਾ ਬੁੱਕਸ ਦਾ ਜਿਹੜਾ ਤੁਹਾਡਾ ਸੀਗਾ ਪੜ੍ਹਨ ਦਾ ਸ਼ੌਕ, ਇਹ ਕਿੱਦਾਂ ਬਣਿਆ, ਕਿੱਥੋਂ ਬਣਿਆ, ਕਿਵੇਂ ਬਣਿਆ?
ਪੜ੍ਹਨ ਦਾ ਸ਼ੌਕ ਅਸਲ ਦੇ ਵਿੱਚ ਕਈ ਚੀਜ਼ਾਂ ਇਕੱਠੀਆਂ ਹੋ ਜਾਂਦੀਆਂ। ਪਹਿਲਾਂ ਮੇਰੀ ਸਿਸਟਰ ਜਿਹੜੀ ਮੇਰੇ ਤੋਂ ਵੱਡੀ, ਭਾਵੇਂ ਉਹ ਚਾਰ ਜਮਾਤਾਂ ਹੀ ਪੜ੍ਹੀ ਸੀ, ਪਰ ਘਰ ਦੇ ਵਿੱਚ ਉਹੀ ਪੜ੍ਹੀ ਹੋਈ ਸੀ ਅਤੇ ਮਾਂ ਬਾਪ ਅਨਪੜ੍ਹ ਸਨ। ਮੇਰੇ ਬਾਪੂ ਜੀ ਜ਼ਰੂਰ ਗੁਰਬਾਣੀ ਦਾ, ਸ਼੍ਰੀ ਗ੍ਰੰਥ ਸਾਹਿਬ ਦਾ ਪਾਠ ਜਾਣਦੇ ਸਨ, ਅਦਰਵਾਈਜ਼ ਹੋਰ ਕੋਈ ਚੀਜ਼ ਉਹਨਾਂ ਨੂੰ ਨਹੀਂ ਸੀ। ਉਹ ਸਿਸਟਰ ਚਾਰ ਜਮਾਤਾਂ ਪੜ੍ਹੀ ਕਰਕੇ ਉਹ ਮੈਨੂੰ ਇਨਕਰੇਜ ਕਰਦੀ ਸੀ ਪੜ੍ਹਨ ਨੂੰ ਔਰ ਉਸ ਤੋਂ ਮੈਂ ਕਾਫੀ ਸਿੱਖਿਆ। ਉਹਦੀ ਬਦੌਲਤ ਮੈਂ ਉਹਦੀ ਡੈਥ ਹੋ ਗਈ ਵਿਚਾਰੀ ਦੀ, ਔਰ ਡੈਥ ਹੋਣ 'ਤੇ ਵੀ ਉਸਨੇ ਮੈਨੂੰ ਇਹ ਕਿਹਾ ਕਿ ਤੇਰਾ ਕੰਮ ਪੜ੍ਹਨਾ, ਪੜ੍ਹ। ਡੈਥ ਬੈੱਡ ਦੇ ਉੱਤੇ ਜਦੋਂ ਉਹ ਸੀ, ਲਾਸਟ ਉਹਦੇ ਲਫ਼ਜ਼ ਇਹ ਸਨ।
ਉਹਦੀ ਨਬਜ਼ ਮੇਰੀ ਹੱਥਾਂ 'ਚ ਪਕੜੀ ਹੋਈ ਸੀ। ਅਤੇ ਇਸ ਤੋਂ ਇਲਾਵਾ ਬਾਕੀ ਜਦੋਂ ਮੈਨੂੰ ਇਹ ਸ਼ੌਕ ਮਤਲਬ ਪੈਦਾ ਹੁੰਦਾ ਗਿਆ, ਪਹਿਲਾਂ ਮੇਰੀ ਸਲਾਹ ਸੀ ਕਿ ਮੈਂ ਟੀਚਰ ਬਣਾ। ਫਿਰ ਜਦੋਂ ਟੀਚਰ ਦੇਖਿਆ, ਟੀਚਰ ਤਾਂ ਇਹ ਬੱਚਿਆਂ ਦੇ ਕੰਨ ਮਰੋੜ, ਇਹ ਕਰ ਉਹ ਕਰ, ਅਤੇ ਫਿਰ ਮੈਨੂੰ ਉੱਥੋਂ ਨਹੀਂ ਚੰਗਾ ਲੱਗਿਆ। 10ਵੀਂ ਪਾਸ ਕਰਕੇ ਮੈਂ ਫਿਰ ਸੋਚਿਆ ਵੀ ਮੈਂ ਇੰਜੀਨੀਅਰਿੰਗ ਕਰਾਂ। ਮੈਂ ਡਿਪਲੋਮਾ ਇੰਜੀਨੀਅਰਿੰਗ ਦਾ ਸ਼ੁਰੂ ਕੀਤਾ। ਡਿਪਲੋਮਾ ਕਰਕੇ ਅਤੇ ਉਸ ਤੋਂ ਬਾਅਦ ਮੈਂ ਸਰਵਿਸ ਜੁਆਇਨ ਕਰ ਲਈ।
ਕਿਹੜੀ ਸਰਵਿਸ ਜੁਆਇਨ ਕੀਤੀ?
ਸਰਵਿਸ ਜੁਆਇਨ ਤੋਂ ਬਾਅਦ ਥੋੜ੍ਹਾ ਜਿਹਾ ਮੇਰੇ ਹੱਥਾਂ 'ਚ ਪੈਸੇ ਆ ਗਏ ਅਤੇ ਪੈਸੇ ਆਉਣ 'ਤੇ ਮੈਂ ਪੜ੍ਹਾਈ ਕੰਟੀਨਿਊ ਰੱਖੀ।
ਕਿਹੜੀ ਸਰਵਿਸ ਜੁਆਇਨ ਕੀਤੀ ਜੀ, ਕਿੱਥੇ ਕੀਤੀ?
ਸਰਵਿਸ ਸਭ ਤੋਂ ਪਹਿਲਾਂ ਮੈਂ ਸਰਵਿਸ ਜਿਹੜੀ ਹੈ ਆਗਰੇ ਜੁਆਇਨ ਕੀਤੀ।
ਮੂੰਹ ਟਿਕਾ ਕੇ ਰੱਖੋ।
ਆਗਰੇ ਤੋਂ ਮੇਰਠ, ਮੇਰਠ ਤੋਂ ਮਥੁਰਾ, ਮਥੁਰਾ ਤੋਂ ਫਿਰ ਆਗਰਾ, ਆਗਰੇ ਤੋਂ ਮੈਂ ਅਸਾਮ ਛਬੂਆ ਚਲਾ ਗਿਆ ਪੱਕੀ ਨੌਕਰੀ ਦੇ ਉੱਤੇ। ਉਦੋਂ ਪਹਿਲਾਂ ਮੇਰੀ ਨੌਕਰੀ ਕੱਚੀ ਸੀ ਔਰ ਕੱਚੀ ਨੌਕਰੀ ਮੇਰੀ ਛੋਟੀ ਸੀ, ਸਬ ਓਵਰਸੀਰ ਕਰਕੇ ਬੋਲਦੇ ਨੇ। ਅਤੇ ਜਿਹੜੀ ਉਸ ਤੋਂ ਬਾਅਦ ਮੈਂ ਪੱਕੀ ਨੌਕਰੀ ਜਾਂ ਆਮ ਸੈਕਸ਼ਨ ਅਫਸਰ ਬੋਲਦੇ ਨੇ ਜਾਂ ਮੈਂ ਸਬ ਸੁਪਰਇੰਟੈਂਡੈਂਟ BA ਦਾ ਗ੍ਰੇਡ 2 ਲੱਗਿਆ। ਉਸ ਤੋਂ ਬਾਅਦ ਮੈਂ ਇੰਜੀਨੀਅਰਿੰਗ ਦੀ ਪੜ੍ਹਾਈ ਆਪਣੀ ਜਾਰੀ ਰੱਖੀ। ਫਿਰ ਮੈਂ SDO ਬਣ ਗਿਆ। ਛੋਟੀ ਉਮਰ 'ਚ ਹੀ ਮੈਂ SDO ਬਣ ਗਿਆ। ਸ਼ਾਦੀ ਹੋ ਗਈ। ਉੱਥੇ ਅਸਾਮ ਦੇ ਵਿੱਚ ਮੈਂ 7 ਸਾਲ ਲਗਾਏ। ਉਸ ਤੋਂ ਬਾਅਦ ਮੈਂ ਪੰਜਾਬ ਆਇਆ। ਪੰਜਾਬ ਆ ਕੇ ਮੈਂ ਆਪਣਾ ਪੜ੍ਹਾਈ ਬਿਲਕੁਲ ਨਾਲ ਨਾਲ ਕੰਟੀਨਿਊ ਰੱਖੀ ਔਰ ਤਕਰੀਬਨ ਹਰ ਸਾਲ ਮੈਂ ਐਗਜ਼ਾਮ ਦਿੰਦਾ ਸੀ ਔਰ ਕਈ ਸਾਲਾਂ ਦੇ ਵਿੱਚ ਮੈਂ ਦੋ ਦੋ ਐਗਜ਼ਾਮ ਵੀ ਦਿੱਤੇ, ਤਿੰਨ ਤਿੰਨ ਐਗਜ਼ਾਮ ਵੀ ਦਿੱਤੇ।
ਇਹ ਐਗਜ਼ਾਮ ਦਾ ਕਿੱਥੋਂ ਸ਼ੌਂਕ ਪੈਦਾ ਹੋਇਆ, ਕਿੱਥੋਂ ਹੋਇਆ ਵੀ ਮੈਂ ਹੋਰ ਪੜ੍ਹਾਂ?
ਐਗਜ਼ਾਮ ਦਾ ਮੈਨੂੰ ਇਹ ਸ਼ੌਕ ਕਿ ਮੈਂ ਪੜ੍ਹਨਾ ਚਾਹੁੰਦਾ ਸੀ। ਪੜ੍ਹਾਈ 'ਚ ਕੋਈ ਵੀ ਕਿਤਾਬ ਪੜ੍ਹੋ, ਮੈਨੂੰ ਹੈਬਿਟ ਹੈ ਕਿ ਇੱਧਰਲੇ ਟਾਈਟਲ ਤੋਂ ਲੈ ਕੇ ਉੱਧਰ ਟਾਈਟਲ ਤੱਕ ਦੇਖ ਕੇ ਸਾਰੀ ਪੜ੍ਹਨੀ। ਮੈਂ ਐਗਜ਼ਾਮ ਦੇ ਵਿੱਚ ਤਿਆਰੀ ਕਰਨ ਟਾਈਮ ਵੀ ਕਦੇ ਕਈ ਲੋਕ ਗੁੱਸ ਲਾ ਲੈਂਦੇ ਆ, ਆਹ ਮਸ਼ਹੂਰ ਚੀਜ਼ ਹੈ, ਇਹ ਪੜ੍ਹ ਲਓ, ਇਹ ਪੜ੍ਹ ਲਓ, ਬਾਕੀ ਨਹੀਂ ਆ ਗਏ ਤਾਂ ਠੀਕ ਹੈ, ਨਹੀਂ ਤਾਂ ਗੋਲ। ਮੈਂ ਨਹੀਂ, ਮੈਂ ਹਮੇਸ਼ਾ ਇੱਕ ਸਾਈਡ ਤੋਂ ਲਾ ਕੇ ਥਰੂ ਆਊਟ ਤਿਆਰੀ ਕਰਦਾ, ਭਾਵੇਂ ਉਸ ਤੋਂ ਬਾਅਦ ਥੋੜ੍ਹਾ ਥੋੜ੍ਹਾ ਦੇਖਦਾ, ਪਰ ਦੇਖਦਾ ਸਾਰੀ ਕਿਤਾਬ। ਮੈਨੂੰ ਇਹ ਇਸੇ ਕਰਕੇ ਕਿਤਾਬ ਪੜ੍ਹਨ ਵੀ ਥੋਰੋਲੀ ਪੜ੍ਹਨੀ ਹੈ ਤਾਂ ਮੈਂ ਸੋਚਦਾ ਐਗਜ਼ਾਮ ਦੇਣਾ ਜ਼ਰੂਰੀ ਹੈ। ਐਗਜ਼ਾਮ ਦੇ ਵਾਸਤੇ ਆਪਾਂ ਨੂੰ ਪੜ੍ਹਨੇ ਪੈਂਦਾ ਹੀ ਹੈ। ਜੇ ਕਈ ਨਾਸੀ ਚੈਪਟਰ ਵੀ ਹੁੰਦੇ ਆ, ਉਹ ਵੀ ਆਪਾਂ ਨੂੰ ਪੜ੍ਹਨੇ ਪੈਂਦੇ ਆ। ਅਤੇ ਲੇਕਿਨ ਜੇ ਐਗਜ਼ਾਮ ਨਾ ਦੇਣਾ ਹੋਵੇ, ਇਹ ਨਹੀਂ ਇੰਟਰਸਟਿਡ, ਇਹ ਛੱਡ ਦਿਓ, ਇਹ ਛੱਡ ਦਿਓ, ਦੋ ਚਾਰ ਇੰਟਰਸਟਿਡ ਕਿਤਾਬਾਂ ਚੀਜ਼ਾਂ ਪੜ੍ਹੀਆਂ, ਬਾਕੀ ਛੱਡ ਦਿੰਦਾ ਆਦਮੀ। ਪਰ ਨਹੀਂ, ਮੈਂ ਹਮੇਸ਼ਾ ਥੋਰੋਲੀ ਪੜ੍ਹਨ ਦੀ ਔਰ ਬੱਚਿਆਂ ਨੂੰ ਵੀ ਇਹੀ ਸਿੱਖਿਆ ਦਿੱਤੀ ਵੀ ਕਿਤਾਬ ਨੂੰ ਥੋਰੋਲੀ ਪੜ੍ਹੋ।
ਹੁਣ ਤੁਹਾਡੀ ਕਿੰਨੀ ਉਮਰ ਹੈ ਜੀ, ਕਿੰਨੀਆਂ ਡਿਗਰੀਆਂ ਕੀਤੀਆਂ ਤੁਸੀਂ, ਕੀ ਕੀ ਕੀਤਾ?
ਮੈਂ ਤਕਰੀਬਨ 40 ਪਲੱਸ ਡਿਗਰੀਆਂ ਕੀਤੀਆਂ, ਇਹ ਤੁਹਾਡੇ ਸਾਹਮਣੇ ਹੈ। ਔਰ ਇਹਦੇ ਇਲਾਵਾ ਮੈਂ 1940, 10th ਜੂਨ 1942 ਨੂੰ ਮੇਰਾ ਬਰਥ ਹੋਇਆ ਅਤੇ 1957 ਦੇ ਵਿੱਚ ਮੈਂ ਪਹਿਲੀ ਪੰਜਾਬ ਯੂਨੀਵਰਸਿਟੀ ਤੋਂ ਮੈਟ੍ਰਿਕੂਲੇਸ਼ਨ ਪਾਸ ਕੀਤੀ ਹੈ। ਉਸ ਤੋਂ ਬਾਅਦ ਮੈਂ ਜੇ ਦੇਖਿਆ ਜਾਵੇ ਤਾਂ 63 ਸਾਲ ਮੈਂ ਸੋਚਦਾ ਅੱਗੇ ਮੈਂ ਪੜ੍ਹਦਾ ਰਿਹਾ ਅਤੇ ਡਿਗਰੀਆਂ ਆਈਆਂ। 2020 ਦੀ ਮੇਰੀ ਲਾਸਟ ਡਿਗਰੀ ਹੈ ਅਤੇ ਇਹਨਾਂ ਦੇ ਵਿੱਚ ਮੈਂ ਫਿਰ ਪਲੱਸ ਇਹ ਕਰਾਂਗਾ, ਮੇਰੀ ਮਿਸਿਸ ਦਾ ਬਹੁਤ ਹੱਥ ਹੈ। ਕਿਉਂ? ਕਿਉਂਕਿ ਨਹੀਂ ਤਾਂ ਘਰ ਦੇ ਵਿੱਚ ਤੁਸੀਂ ਪੜ੍ਹਦੇ ਰਹਿੰਦੇ, ਕਿਤਾਬਾਂ ਨਾਲ ਟੱਕਰਾਂ ਮਾਰੀ ਜਾਂਦੇ, ਘਰੇ ਬੱਚਿਆਂ ਦਾ ਦੇਖੋ, ਫਲਾਨਾ ਦੇਖੋ, ਵੀ ਇਹ ਮੈਨੂੰ ਇਹਨਾਂ ਝੰਜਟ ਦੇ ਵਿੱਚ ਨਹੀਂ ਪਾਇਆ। ਮੈਂ ਹਾਂ ਬੱਚਿਆਂ ਦਾ ਖਿਆਲ ਵੀ ਰੱਖਦਾ ਸੀ, ਸਭ ਕੁਛ ਕਰਦਾ ਸੀ, ਉਹ ਮੇਰੀ ਆਪਣੀ ਜ਼ਿੰਮੇਵਾਰੀ ਕਰਕੇ, ਪਰ ਮੈਨੂੰ ਇਹਨਾਂ ਨੇ ਨਹੀਂ ਕਿਹਾ। ਔਰ ਇਹਨਾਂ ਨੇ ਪਲੱਸ ਮੇਰੀ ਮਦਦ ਕੀਤੀ ਕਿ ਮੈਂ ਬਾਹਰੋਂ ਨਹੀਂ ਕੋਈ ਚੀਜ਼ ਛਕਦਾ, ਇਹ ਮੇਰੇ 'ਚ ਡਰਾਬੈਕ ਹੈ, ਘਰ ਦੀ ਚੀਜ਼ ਬਣੀ ਹੋਈ ਛਕਦਾ ਅਤੇ ਇਹ ਮੈਨੂੰ ਬਣਾ ਕੇ ਦਿੰਦੇ ਤਾਂ ਮੈਂ ਉੱਥੇ ਜਾ ਕੇ ਜਿੱਥੇ ਵੀ।
ਇਹ ਡਿਗਰੀਆਂ ਦਾ ਸ਼ੌਕ ਕਿਹਨੇ ਪੈਦਾ ਕਰਿਆ ਵੀ ਵਾਰ-ਵਾਰ ਡਿਗਰੀਆਂ ਕਰੋ, ਵੱਧ ਕਰੋ, ਜਾਂ ਕੋਈ ਤੁਸੀਂ ਆਪ ਲਈ ਸੋਚਿਆ ਵੀ ਮੈਂ ਸਭ ਤੋਂ ਵੱਧ ਪੜ੍ਹਿਆ ਲਿਖਿਆ ਕਹਾਉਣਾ, ਕਿੱਦਾਂ ਹੋਇਆ?
ਨਹੀਂ, ਡਿਗਰੀਆਂ ਦਾ ਕੁਝ ਪਹਿਲਾਂ ਮੈਂ ਫਰੈਂਕਲੀ ਮੈਂ ਗਰੀਬ ਘਰ ਨੂੰ ਬਿਲੋਂਗ ਕਰਦਾ। ਮੈਨੂੰ ਇਹ ਸੀ ਵੀ ਮੈਂ ਪਰਿਵਾਰ ਨੂੰ ਕੁਛ ਖੜ੍ਹਾ ਸਟੈਂਡਿੰਗ ਹੋ ਜਾਏ ਪਰਿਵਾਰ ਦੀ, ਤਾਂ ਮੈਨੂੰ ਪੈਸੇ ਦੀ ਜ਼ਰੂਰਤ ਸੀ। ਤਾਂ ਪਹਿਲਾਂ ਮੈਂ ਡੈਫੀਨੇਟਲੀ ਨੌਕਰੀ ਵਾਸਤੇ ਇਹ ਕੀਤਾ ਔਰ ਸਰਵਿਸ ਜੁਆਇਨ ਕੀਤੀ ਔਰ ਪੈਸੇ ਕਮਾਏ, ਘਰਦਿਆਂ ਦੀ ਪੂਰੀ ਮਦਦ ਕੀਤੀ, ਭਰਾਵਾਂ ਨੂੰ ਪੜ੍ਹਾਇਆ, ਭੈਣਾਂ ਨੂੰ ਪੜ੍ਹਾਇਆ। ਪਿੰਡ ਦੇ ਵਿੱਚ ਜਦੋਂ ਕਿ ਕੋਈ ਕੁੜੀਆਂ ਨਹੀਂ ਸੀ ਪੜ੍ਹਦੀਆਂ, ਸਭ ਤੋਂ ਪਹਿਲਾਂ ਮੈਂ ਆਪਣੀ ਸਿਸਟਰ ਨੂੰ ਆਪਣੇ ਆਪ ਦਾਖਲ ਕਰਵਾ ਕੇ ਆਇਆ ਅਤੇ ਔਰ ਉਸ ਦੇ ਵਿੱਚ ਭੈਣਾਂ ਪੜ੍ਹ ਗਈਆਂ, ਚਲੋ ਬਾਕੀ ਹੋਰ ਪਿੰਡ ਦੇ, ਮੈਨੂੰ ਬੜੀ ਖੁਸ਼ੀ ਹੈ, ਉਹਨਾਂ ਨੂੰ ਭੈਣਾਂ ਨੂੰ ਦੇਖ ਕੇ ਹੋਰ ਪਿੰਡ ਦੇ ਲੋਕਾਂ ਨੇ ਵੀ ਲਗਾਇਆ, ਉਹ ਵੀ ਕੁੜੀਆਂ ਪੜ੍ਹ ਗਈਆਂ, ਨਹੀਂ ਤਾਂ ਕੁੜੀਆਂ ਕਿੱਥੇ ਪੜ੍ਹਦੀਆਂ ਸੀਗੀਆਂ। ਅਤੇ ਇਹ ਸਾਰਾ ਕੁਛ ਹੋਣ 'ਤੇ ਮੈਨੂੰ ਆਪਣੇ ਆਪ ਨੂੰ ਥੋੜ੍ਹੀ ਕੋਨਫੀਡੈਂਸ ਹੁੰਦਾ ਸੀ ਵੀ ਹਾਂ, ਅੱਛੀ ਗੱਲ ਹੋਈ ਹੈ। ਇਹ ਡਿਗਰੀਆਂ ਕਰੀ ਜਾਣਾ, ਕਰੀ ਜਾਣਾ, ਇਹ ਮੇਰੇ ਮਨ ਦੇ ਵਿੱਚ ਇਹ ਨਹੀਂ ਆਇਆ ਸੀ ਕਿ ਕਦੇ ਵੀ ਮੈਂ ਜਿਵੇਂ ਹੁਣ ਮੇਰੀ ਇੰਟਰਵਿਊ ਹੋਏਗੀ, ਇਹ ਤਾਂ ਮੈਂ ਤਾਂ ਦੱਸਦਾ ਵੀ ਨਹੀਂ ਸੀ। ਡਿਪਾਰਟਮੈਂਟ ਦੇ ਜ਼ਰੂਰ ਮੈਨੂੰ ਦੱਸਣਾ ਪੈਂਦਾ ਸੀ, ਕਿਉਂਕਿ ਡਿਪਾਰਟਮੈਂਟ 'ਤੇ ਸਾਰੀਆਂ ਡਿਗਰੀਆਂ ਲਿਖੀਆਂ ਜਾਂਦੀਆਂ, ਅਤੇ ਅਦਰਵਾਈਜ਼ ਮੈਂ ਬਾਹਰ ਨਹੀਂ ਸੀ ਦੱਸਦਾ। ਈਵਨ ਡਿਪਾਰਟਮੈਂਟ ਦੇ ਵਿੱਚ ਨਹੀਂ ਦੱਸਦਾ, ਸਿਰਫ ਜਿਹੜਾ ਮੇਰਾ ਹੈੱਡ ਹੁੰਦਾ ਸੀ ਉਹਨੂੰ ਪਤਾ ਹੁੰਦਾ ਸੀ, ਜਾਂ ਜਿਹੜਾ ਕੰਸਰਨਡ ਕਲਰਕ ਉਸ ਨੂੰ ਪਤਾ ਹੁੰਦਾ ਸੀ, ਅਤੇ ਉਹ ਫਿਰ ਸਲਾਹ ਵਗੈਰਾ ਲੈਂਦੇ, ਸਭ ਕੁਛ ਕਰਦੇ ਸੀ ਇਸ ਕਰਕੇ। ਪਰ ਮੈਂ ਇਹ ਨਹੀਂ ਸੀ ਕਿਸੇ ਨੂੰ ਦੱਸਦਾ ਮੈਂ ਆਹ ਕਰੀ ਜਾਣਾ, ਕਿ ਪੜ੍ਹਦਾ ਜ਼ਰੂਰ ਸੀ। ਲੋਕ ਕਹਿੰਦੇ ਸੀ।
ਕੋਈ ਘਟਨਾ ਕਿੱਦਾਂ ਹੋਈ, ਕਿੱਥੋਂ ਤੁਹਾਡੇ ਦਿਮਾਗ 'ਚ ਆਇਆ, ਘਟਨਾ ਕਿਹੋ ਜਿਹੀ ਹੋਈ, ਕਿੱਥੋਂ ਤੁਸੀਂ ਇਹ ਅੰਦਾਜ਼ਾ ਲਾਇਆ ਵੀ ਮੈਂ ਇੰਨੀਆਂ ਡਿਗਰੀਆਂ ਕਰਨੀਆਂ? ਘਟਨਾ ਕੋਈ ਯਾਦ ਕਰੋ ਕੋਈ।
ਘਟਨਾ ਇਹਦੀ ਇਸ ਦੇ ਪਿੱਛੇ ਇੱਕ ਚੀਜ਼ ਹੈਗੀ ਹੈ ਇਹ ਕਿ ਮੈਂ ਪਰਮਾਤਮਾ ਦੀ ਖੋਜ ਵਾਸਤੇ ਕਿ ਕਿੱਥੇ ਕਿ ਪਰਮਾਤਮਾ ਹੈ, ਪੜ੍ਹਾਈ ਦੇ ਵਿੱਚ ਕਿੱਥੇ ਲੱਭ ਸਕਦਾ। ਮੈਂ ਦੇਖਿਆ ਵੀ ਲੋਕ ਕਹਿ ਦਿੰਦੇ ਆ ਕਿ ਨਹੀਂ ਜੀ, ਪਰਮਾਤਮਾ ਨਹੀਂ ਹੈ, ਪਰ ਇਕਨੋਮਿਕਸ ਜਿਹੜਾ ਹੈ ਇੱਕ ਸਮਝੋ ਰਫ ਐਂਡ ਟਫ ਜਿਹਾ ਸਬਜੈਕਟ ਹੈ, ਉਹਦੇ ਵਿੱਚ ਵੀ ਇੱਕ ਜਗ੍ਹਾ ਦੇ ਉੱਤੇ ਇਹ ਆ ਜਾਂਦਾ, "It is God's paradox", ਵੀ ਇਹਦਾ ਮਤਲਬ ਹੈ ਇਸ ਤੋਂ ਅੱਗੇ ਪਰਮਾਤਮਾ ਹੀ ਜਾਣਦਾ ਹੈ। ਅਤੇ ਇਹ ਇਸ ਕਰਕੇ ਮੈਂ ਹਮੇਸ਼ਾ ਇੱਕ ਇਹ ਮੇਰੇ ਮਨ ਦੇ ਵਿੱਚ ਸੀ। ਦੂਜਾ ਇਹ ਸੀ ਕਿ ਇਹ ਸਬਜੈਕਟ ਦੇ ਵਿੱਚ ਕੀ ਹੈ। ਮੈਂ ਡਿਫਰੈਂਟ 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 ਸਬਜੈਕਟ ਪੜ੍ਹਦਾ ਸੀ। ਲੋਕ ਜਿਹੜੇ ਆ, ਬਹੁਤ ਸਾਰੇ ਲੋਕਾਂ ਨੂੰ ਇੱਕ ਹੈਬਿਟ ਹੁੰਦੀ ਹੈ, ਤੁਸੀਂ ਦੇਖਿਆ ਹੋਣਾ। ਤੁਸੀਂ ਸਵਾਲ ਕਰੋ ਜੀ।
ਹਾਂਜੀ, ਤੁਹਾਡੀ ਹੁਣ ਉਮਰ ਕਿੰਨੀ ਕੁ ਹੈ? ਤੁਸੀਂ ਜੋਬ ਕਿਸ ਦੇ ਵਿੱਚ ਕਰੀ ਸੀ? ਕਿੱਦਾਂ ਤੁਸੀਂ ਇਹ ਜ਼ਿਆਦਾ ਪੜ੍ਹਨ ਬਾਰੇ ਜ਼ਿਆਦਾ ਕਿੱਦਾਂ ਸੀਰੀਅਸਲੀ ਲਿਆ?
ਉਮਰ ਦਾ ਜੇ ਸੋਚੀਏ ਤਾਂ ਮੈਂ 82 ਸਾਲ ਕ੍ਰਾਸ ਕਰ ਗਿਆ, 83ਵੇਂ ਸਾਲ ਦੇ ਵਿੱਚ ਹਾਂ। ਬਾਕੀ ਪੜ੍ਹਨ ਦੇ ਵਾਸਤੇ ਇੰਸਪਾਇਰੇਸ਼ਨ ਮੈਨੂੰ ਆਪਣੀ ਸਿਸਟਰ ਤੋਂ ਹੀ ਮਿਲੀ। ਇਸ ਤੋਂ ਇਲਾਵਾ ਕਈ ਜਗ੍ਹਾ ਮੈਨੂੰ ਇਹੋ ਜਿਹੇ ਚਾਂਸ ਵੀ ਹੋਇਆ, ਇੱਕ ਜੋਤਸ਼ੀ ਨੂੰ ਮੈਂ ਹੱਥ ਨਹੀਂ ਦਿਖਾਇਆ, ਉਹ ਆਪਣੇ ਆਪ ਕਹਿਣ ਲੱਗਾ, ਹੱਥ ਦਿਖਾ ਤੇਰੀ, ਦੇਖਾਂ ਤੇਰੇ ਕਰਮਾਂ ਦੇ ਵਿੱਚ ਵਿੱਦਿਆ ਕਿੰਨੀ ਹੈ। ਤਾਂ ਜੋਤਸ਼ੀ ਨੇ ਉਹ ਦੇਖ ਕੇ ਕਹਿਣ ਲੱਗਾ, ਤੂੰ 10 ਜਮਾਤਾਂ ਪੜ੍ਹੇਗਾ। ਮੈਂ ਕਿਹਾ, 10? ਕਹਿੰਦਾ, ਹਾਂ, 10 ਬਹੁਤ ਵੱਡੀਆਂ ਚੀਜ਼ ਹੁੰਦੀ ਹੈ, 10 ਪੜ੍ਹ ਕੇ ਬਹੁਤ ਵੱਡਾ ਅਫਸਰ ਬਣ ਜਾਂਦਾ। ਮੈਂ ਕਿਹਾ, ਅੱਛਾ। ਅਤੇ ਮੈਨੂੰ ਇਸ ਆਪਣੇ ਮਨ ਦੇ ਵਿੱਚ ਆਇਆ ਵੀ ਮੈਂ 12ਵੀਂ ਦੇ ਵਿੱਚ ਪਹਿਲਾਂ ਹੀ ਪੜ੍ਹ ਰਿਹਾ, ਇੰਟਰ ਦੇ ਵਿੱਚ ਸੀ, ਅਤੇ ਇਹ ਮੈਨੂੰ ਕਹਿ ਰਿਹਾ ਵੀ 10 ਪੜ੍ਹੇਗਾ, ਅਤੇ ਇਹਦਾ ਮਤਲਬ ਕੀ ਹੋਇਆ? ਅਤੇ ਖੈਰ, ਮੈਂ ਉਸ ਤੋਂ ਥੋੜ੍ਹਾ ਜਿਹਾ ਇਹ ਸੋਚਿਆ ਵੀ ਆਦਮੀ ਨੂੰ ਪੜ੍ਹਨਾ ਤਾਂ ਚਾਹੀਦਾ ਹੀ ਚਾਹੀਦਾ। ਪੜ੍ਹਾਈ ਮੈਂ ਕੀਤੀ ਔਰ ਪੜ੍ਹ ਕੇ ਆਪਣੇ ਆਪ ਨੂੰ ਅੱਗੇ ਅੱਗੇ ਵਧਾਇਆ। ਪਰ ਵੱਡੀ ਗੱਲ ਜਿਹੜੀ ਹੈਗੀ ਹੈ ਪੜ੍ਹਾਈ ਦੇ ਵਿੱਚ ਮੇਰੀ ਇਹੀ ਰਹੀ ਕਿ ਮੈਂ ਸਬਜੈਕਟ ਜਿਹੜੇ ਆ ਉਹ ਸਬਜੈਕਟ ਲੈਣਾ ਚਾਹੁੰਦਾ ਸੀ ਜਿਹੜੇ ਕਿਸੇ ਨੇ ਨਾ ਪੜ੍ਹੇ ਹੋਣ ਔਰ ਜਿਹਦੇ ਵਿੱਚੋਂ ਮੈਨੂੰ ਪਤਾ ਲੱਗੇ ਵੀ ਕੀ ਚੀਜ਼ ਹੈ, ਕੀ ਨਹੀਂ ਹੈ। ਤਾਂ ਮੈਂ ਹਮੇਸ਼ਾ ਉਹ ਸਬਜੈਕਟ ਲਏ ਜਿਹਦੇ ਵਿੱਚ ਕਈ ਐਗਜ਼ਾਮ ਦੇ ਵਿੱਚ ਮੈਂ ਇਕੱਲਾ ਹੀ ਸਟੂਡੈਂਟ ਐਗਜ਼ਾਮ ਦੇਣ ਵਾਲਾ ਹੁੰਦਾ ਸੀ ਔਰ ਐਗਜ਼ਾਮ ਲੈਣ ਵਾਲੇ ਉੱਥੇ ਪੰਜ ਜਣ ਬੈਠੇ ਹੁੰਦੇ ਸੀ। ਅਤੇ ਇਸ ਕਰਕੇ ਮੇਰਾ ਆਪਣਾ ਇਹ ਵੀ ਖਿਆਲ ਰਿਹਾ ਕਿ ਮੈਂ ਆਪਣੇ ਆਪ ਨੂੰ ਲੋਕਾਂ ਤੋਂ, ਆਮ ਲੋਕਾਂ ਤੋਂ ਡਿਸਟਿੰਗੁਇਸ਼ ਕਰਨਾ ਚਾਹੁੰਦਾ ਸੀ ਕਿ ਹਾਂ, ਕੋਈ ਆਦਮੀ ਕਰਨਾ ਚਾਹੇ ਤਾਂ ਕਰ ਸਕਦਾ। ਅਤੇ ਮੈਂ ਭਾਵੇਂ ਗਰੀਬ ਘਰ ਨੂੰ ਬਿਲੋਂਗ ਕਰਦਾ ਸੀ, ਪਰ ਉੱਚਾ ਉੱਠਣ ਵਾਸਤੇ ਆਦਮੀ ਨੂੰ ਐਫਰਟ ਜ਼ਰੂਰ ਕਰਨੀ ਪੈਂਦੀ ਹੈ। ਮੈਂ ਆਪਣਾ ਸਾਰੀ ਪੂੰਜੀ ਜਿੰਨੀ ਹੈ ਜੋ ਕਮਾਉਂਦਾ ਸੀ, ਘਰ ਦਿੰਦਾ ਸੀ, ਸਿਰਫ ਆਪਣੇ ਵਾਸਤੇ ਪੜ੍ਹਾਈ ਵਾਸਤੇ ਪੈਸੇ ਜ਼ਰੂਰ ਰੱਖਦਾ ਸੀ। ਔਰ ਮੇਰਾ ਸਾਦਾ ਜੀਵਨ, ਸਾਦੇ ਜੀਵਨ ਦੇ ਵਿੱਚ ਮੇਰਾ ਖਰਚ ਕੋਈ ਨਾ ਦੇ ਬਰਾਬਰ ਸੀ। ਹੁਣ ਵੀ ਮੇਰਾ ਖਰਚ ਨਾ ਦੇ ਬਰਾਬਰ ਹੈ। ਅਤੇ ਮੈਂ ਤਾਂ
ਤੁਹਾਡੀਆਂ ਇਹਨਾਂ ਡਿਗਰੀਆਂ ਨੂੰ ਕਿਤੇ ਰਿਕੋਗਨਾਈਜ਼ ਕੀਤਾ ਗਿਆ? ਕਿੱਦਾਂ ਕਿਹਾ ਗਿਆ ਵੀ ਤੁਸੀਂ ਸਭ ਤੋਂ ਵੱਧ ਪੜ੍ਹੇ ਲਿਖੇ ਹੋ? ਇਹਦੀ ਕੋਈ ਮਤਲਬ
ਇਹਦੇ ਵਿੱਚ ਮੈਂ ਹਾਲੇ ਵੀ ਇਹ ਚੀਜ਼ ਨਹੀਂ ਕਹਿੰਦਾ ਕਿ ਮੈਂ ਸਭ ਤੋਂ ਵੱਧ ਪੜ੍ਹਿਆ ਲਿਖਿਆ, ਪਰ ਮੇਰੀਆਂ ਜਿਹੜੀਆਂ ਡਿਗਰੀਆਂ ਹੈਗੀਆਂ ਡਿਸਪਲੇ ਹੋਈਆਂ, ਜਗ੍ਹਾ ਜਗ੍ਹਾ ਦੇ ਉੱਤੇ ਗਈਆਂ ਔਰ ਸਭ ਜਗ੍ਹਾ 'ਤੇ, ਔਰ ਜਗ੍ਹਾ ਜਗ੍ਹਾ 'ਤੇ ਇਹ ਵੀ ਕਿਹਾ ਗਿਆ ਕਿ ਜੇ ਕਿਸੇ ਕੋਈ ਮੇਰੇ ਤੋਂ ਵੱਧ ਪੜ੍ਹਿਆ, ਉਹ ਮੈਨੂੰ ਦੱਸ ਦੇਵੇ ਕਿ ਮੇਰੀ ਆਹ ਡਿਗਰੀ, ਆਹ ਡਿਗਰੀ ਹੈ ਅਤੇ ਮੈਂ ਜ਼ਿਆਦਾ ਪੜ੍ਹਿਆ ਹੋਇਆ, ਤਾਂ ਮੈਨੂੰ ਬੜੀ ਖੁਸ਼ੀ ਹੋਏਗੀ। ਅਤੇ ਮੈਂ ਈਵਨ ਇੱਕ ਹੁਸ਼ਿਆਰਪੁਰ ਕਾਲਜ ਦੇ ਪ੍ਰਿੰਸੀਪਲ ਨੇ ਉਹਦੇ ਬਾਹਰ ਲਿਖਿਆ ਹੋਇਆ ਸੀਗਾ ਵੀ ਇਹ ਬਹੁਤ ਪੜ੍ਹਿਆ ਲਿਖਿਆ ਹੈ। ਤਾਂ ਉੱਥੇ ਮੈਂ ਆਪਣੇ ਸਟਾਫ ਦੇ ਮੈਂਬਰ ਨੂੰ ਖਾਸ ਕਰਕੇ ਭੇਜਿਆ, ਇਸ ਕਰਕੇ ਵੀ ਪਤਾ ਕਰਕੇ ਆ। ਜਦੋਂ ਪਤਾ ਕਰਕੇ ਕਹਿਣ ਲੱਗੇ ਜੀ ਸਾਡੇ ਤਾਂ ਪ੍ਰਿੰਸੀਪਲ ਸਾਹਿਬ ਇਹ ਕਹਿੰਦੇ ਆ ਵੀ ਮੈਂ ਬਸ ਸਭ ਤੋਂ ਜ਼ਿਆਦਾ ਪੜ੍ਹਿਆ ਹੋਇਆ, ਮੇਰਾ ਗਿਨੀਜ਼ ਬੁੱਕ ਦੇ ਵਿੱਚ ਨਾਂ ਆਉਣ ਵਾਲਾ ਹੈਗਾ। ਅਤੇ ਮੈਂ ਕਿਹਾ ਵੀ ਇਉਂ ਤਾਂ ਦੱਸ ਦੇਵੇ ਕਿੰਨੀਆਂ ਪੜ੍ਹਿਆ। ਜਦੋਂ ਇਹ ਦੇਖਿਆ, ਉਹ 6 ਡਿਗਰੀਆਂ ਉਸਨੇ ਕੀਤੀਆਂ ਹੋਈਆਂ ਸੀਗੀਆਂ MA ਦੀਆਂ।
ਤੁਹਾਡੀਆਂ ਕਿੰਨੀਆਂ ਹੋ ਗਈਆਂ ਟੋਟਲ ਹੁਣ?
ਮੇਰੀਆਂ ਤਾਂ MA ਦੀਆਂ 16 ਡਿਗਰੀਆਂ MA level ਹੈ। ਇਹਦੇ ਇਲਾਵਾ 6 ਡਿਗਰੀਆਂ ਪੋਸਟ ਗ੍ਰੈਜੂਏਟ ਹੈ। ਇਸ ਦੇ ਇਲਾਵਾ MPhil level ਦੀ ਇੱਕ ਡਿਗਰੀ ਹੈ। ਇਹਦੇ ਇਲਾਵਾ ਡਿਪਲੋਮੇ ਹਨ ਅਤੇ LLB ਹੈ। ਤਕਰੀਬਨ ਜੇ ਟੋਟਲ ਦੇਖਿਆ ਜਾਵੇ ਤਾਂ 40 ਤੋਂ ਉੱਪਰ ਦੀਆਂ ਡਿਗਰੀਆਂ ਹੈਗੀਆਂ।
ਕੀ ਅਪੀਲ ਕਰਨਾ ਚਾਹੋਗੇ ਜਿਹੜੇ ਲੋਕ ਅੱਜ ਕੱਲ੍ਹ ਬਹੁਤ ਘੱਟ ਕਿਤਾਬਾਂ ਨਹੀਂ ਪੜ੍ਹਦੇ, ਧਿਆਨ ਕੀ ਕਹਿਣਾ ਚਾਹੋਗੇ?
ਕਿਤਾਬਾਂ ਅਸਲ ਦੇ ਵਿੱਚ ਕਈ ਲੋਕ ਪੜ੍ਹਦੇ ਆ ਸਿਰਫ ਨੌਕਰੀ ਵਾਸਤੇ ਜਾਂ ਪੈਸੇ ਕਮਾਉਣ ਵਾਸਤੇ। ਮੈਂ ਇਹ ਕਦੀ ਨਹੀਂ ਸੋਚਿਆ ਸੀ। ਠੀਕ ਹੈ, ਪਹਿਲਾਂ ਜ਼ਰੂਰ ਮੈਂ ਪੜ੍ਹਿਆ ਕਿ ਮੈਂ ਦੂਸਰਾ ਆਪ ਪੈਸੇ ਕਮਾਉਣੇ ਆ, ਕਿਉਂਕਿ ਮੈਂ ਗਰੀਬ ਘਰ ਨੂੰ ਬਿਲੋਂਗ ਕਰਦਾ ਰੱਖਣੇ ਔਰ ਪੜ੍ਹਾਈ ਵਾਸਤੇ ਪੈਸੇ ਚਾਹੀਦੇ ਸੀ। ਪਰ ਉਸ ਤੋਂ ਬਾਅਦ ਮੈਂ ਜਿੰਨੀ ਪੜ੍ਹਾਈ ਕੀਤੀ ਹੈ, ਇਸ ਕਰਕੇ ਕੀਤੀ ਹੈ ਮੈਂ ਕਿ ਡਿਫਰੈਂਟ ਟਾਈਪ ਦੀ ਨਾਲੇਜ ਗੇਨ ਕਰਨੀ ਚਾਹੀਦੀ, ਜਿੱਥੋਂ ਵੀ ਮੈਨੂੰ ਮਿਲੀ, ਜਿੱਥੋਂ ਵੀ ਮੈਨੂੰ ਐਡਮਿਸ਼ਨ ਮਿਲੀ। ਇਹ ਵੀ ਗੱਲ ਹੈਗੀ ਹੈ, ਨਹੀਂ ਤਾਂ ਐਡਮਿਸ਼ਨ ਲੈਣੀ ਨਹੀਂ ਮਿਲਦੀ। ਪਹਿਲੀ ਗੱਲ ਤਾਂ ਹੈਗੀ ਹੈ ਇਹ ਕਿ ਐਗਜ਼ਾਮ ਦੇਣਾ ਜਿਹੜਾ ਹੈਗਾ ਉਹ ਜੈਂਟਸ ਵਾਸਤੇ ਅਲਾਊਡ ਨਹੀਂ ਹੈ। ਮੈਂ ਤਾਂ ਮਿਲਟਰੀ ਵਿੱਚ ਹੋ ਕੇ ਚਲੋ ਉਦੋਂ ਪੜ੍ਹਦਾ ਰਿਹਾ ਅਤੇ ਜਦੋਂ ਰਿਟਾਇਰ ਹੋ ਗਿਆ ਤਾਂ ਮੈਨੂੰ ਇਹ ਚੀਜ਼ ਬੜੀ ਮੁਸ਼ਕਿਲ ਪੇਸ਼ ਆਈ। ਤਾਂ ਮੈਂ ਸਿਰਫ ਇਸ ਕਰਕੇ ਪੱਤਰ ਵਿਹਾਰ ਨਾਲ ਕਰਸਪੋਂਡੈਂਸ ਰਾਹੀਂ ਵੀ ਪੜ੍ਹ ਸਕਦਾ ਸੀ, ਅਦਰਵਾਈਜ਼ ਪ੍ਰਾਈਵੇਟ ਐਗਜ਼ਾਮ ਨਹੀਂ ਦੇ ਸਕਦਾ। ਫੀਮੇਲ ਕੈਂਡੀਡੇਟ ਦੇ ਸਕਦੇ, ਪਰ ਮੈਂ ਇਹ ਇਸ ਚੀਜ਼ ਦਾ ਤਦ ਵੀ ਮੈਂ ਆਪਣੇ ਆਪ ਨੂੰ ਕੋਸ਼ਿਸ਼ ਕੀਤੀ ਵੀ ਜਿੱਥੇ ਵੀ ਮੈਨੂੰ ਪਤਾ ਲੱਗਦਾ ਨਵੀਂ ਡਿਗਰੀ ਸ਼ੁਰੂ ਹੋਈ ਹੈ, ਮੈਂ ਐਡਮਿਸ਼ਨ ਲੈਂਦਾ।
ਕੋਈ ਗਿਨੀਜ਼ ਬੁੱਕ ਵਗੈਰਾ ਦੇ ਵਿੱਚ ਨਾਂ ਦਰਜ ਕਰਾਉਣ ਬਾਰੇ ਕੁਛ ਹੋਇਆ ਨਹੀਂ ਕਦੇ ਕੁਛ?
ਨਹੀਂ, ਮੈਨੂੰ ਇੰਨੀ ਲਾਲਸਾ ਵੀ ਨਹੀਂ ਹੈ। ਮੈਂ ਤੁਹਾਨੂੰ ਪਹਿਲਾਂ ਦੱਸਿਆ, ਮੈਂ ਤਾਂ ਦੱਸਦਾ ਵੀ ਨਹੀਂ ਸੀ ਕਿ ਮੈਂ ਇੰਨਾ ਪੜ੍ਹਿਆ ਅਤੇ ਲੇਕਿਨ ਇਹ ਚੀਜ਼ ਛੁਪਦੀ ਨਹੀਂ ਹੈ, ਪਤਾ ਲੱਗ ਜਾਂਦਾ। ਅਤੇ ਪਤਾ ਲੱਗ ਗਿਆ ਉਹ ਤਾਂ ਰਿਟਾਇਰ ਹੋਣ ਆਇਆ ਅਤੇ ਪਹਿਲਾਂ ਹੀ ਇੱਥੇ SSP ਸਾਹਿਬ ਨੇ ਅਤੇ ਪੱਤਰਕਾਰ ਯੂਨੀਅਨ ਨੇ ਮੈਨੂੰ ਉਹ ਕੀਤਾ, ਸਨਮਾਨਿਤ ਕੀਤਾ ਅਤੇ ਫਿਰ ਜਗ੍ਹਾ ਜਗ੍ਹਾ 'ਤੇ ਕਦੇ ਕਿਤੇ, ਕਦੇ ਕਿਤੇ, ਕਦੇ ਕਿਤੇ ਸਨਮਾਨਿਤ ਹੁੰਦੇ। ਇਹਦੇ ਇਲਾਵਾ ਫਿਰ ਇੰਟਰਵਿਊ ਵਗੈਰਾ ਕਦੇ ਉੱਥੋਂ ਆ ਗਈ, ਕਦੇ ਉੱਥੋਂ ਆ ਗਈ, ਆਉਂਦੇ ਰਹਿੰਦੇ, ਆਪੇ ਚੱਲੀ ਜਾਂਦਾ। ਅਤੇ ਮੇਰਾ ਜਿਹੜਾ ਹੈ।
ਤੁਹਾਡਾ ਕੀ ਨਾਮ ਹੈ ਜੀ, ਕਿੱਥੇ ਰਹਿੰਦੇ ਹੋ, ਕੀ ਕਰਦੇ ਹੋ?
ਮੇਰਾ ਨਾਮ ਹੈ HS Dimple ਅਤੇ ਮੈਂ ਜਗਰਾਉਂ ਰਹਿੰਦਾ ਜੀ।
ਇਹ ਜਿਹੜੀਆਂ ਡਿਗਰੀਆਂ ਵਾਲਾ ਮੈਟਰ ਹੈ, ਕੌਣ ਨੇ ਉਹ, ਤੁਹਾਡੇ ਕੀ ਲੱਗਦੇ ਆ?
ਮੇਰੇ ਪਾਪਾ, ਮੇਰੇ ਫਾਦਰ ਸਾਹਿਬ ਨੇ, ਡੈਡੀ ਜੀ।
ਇਹ ਕਿੱਦਾਂ ਸਾਰਾ ਕੁਛ ਇਹਨਾਂ ਨੇ ਮੈਨੇਜ ਕੀਤਾ, ਤੁਸੀਂ ਕੀ ਕਰਦੇ ਹੋ, ਤੁਸੀਂ ਕਿੱਦਾਂ ਇਸ ਨੌਲੇਜ ਨੂੰ ਯੂਜ਼ ਕੀਤਾ ਜਾਂ ਉਹਨਾਂ ਤੋਂ ਕੀ ਗੇਨ ਕੀਤਾ, ਕਿੱਦਾਂ ਹੋਇਆ ਸਾਰਾ ਇਹ?
ਮੈਂ ਪੰਜਾਬ ਗੌਰਮੈਂਟ ਦੇ ਵਿੱਚ ਆਫੀਸਰ ਹਾਂ, ਗਜ਼ਟਿਡ ਆਫੀਸਰ ਹਾਂ, excise and taxation officer presently ਲੁਧਿਆਣੇ। ਅਤੇ ਮੈਨੂੰ ਜਿਵੇਂ ਪਾਪਾ ਪੜ੍ਹਦੇ ਰਹੇ ਆ ਤਾਂ ਉਵੇਂ ਉਵੇਂ ਮੈਨੂੰ ਵੀ ਬਹੁਤ ਜ਼ਿਆਦਾ ਇੰਸਪੀਰੇਸ਼ਨ ਹੋਈ। ਖਾਸ ਕਰਕੇ ਜਦੋਂ ਪਾਪਾ ਗਿਫਟ ਦਿੰਦੇ ਸੀ ਸਾਨੂੰ ਤਾਂ ਉਹ ਬੁੱਕਸ ਹੀ, ਕਿਤਾਬਾਂ ਹੀ ਦਿੰਦੇ ਸੀ। ਅਤੇ ਇੱਕ ਵਾਰੀ ਮੈਨੂੰ ਯਾਦ ਹੈ, ਮੈਂ 9th class ਦੇ ਵਿੱਚ ਪੜ੍ਹਦਾ ਸੀ ਅਤੇ ਪਾਪਾ ਬੈਗ ਭਰ ਕੇ ਇੱਕ ਵੱਡਾ ਜਿਹੜਾ ਸੀ ਬੋਰੀ ਭਰ ਕੇ ਲਿਆਂਦੀ ਅਤੇ ਉਹਦੇ 'ਚ ਅੰਗਰੇਜ਼ੀ ਦੀਆਂ ਕਿਤਾਬਾਂ ਸੀਗੀਆਂ। ਅਤੇ ਉਹ ਕਿਤਾਬਾਂ ਜਦੋਂ ਮੈਂ ਦੇਖਣ ਲੱਗਿਆ, ਮੈਨੂੰ ਹੁਣ ਵੀ ਯਾਦ ਹੈ ਯੂਲਜ਼ ਵਰਨੇ ਦੇ ਉਸਦੇ ਵਿੱਚ ਐਚ ਜੀ ਵੈਲਜ਼ ਦੇ ਨਾਵਲ ਸਨ ਜਿਹੜੇ ਸਾਇੰਟੀਫਿਕ ਫਿਕਸ਼ਨ ਜਿਹਨੂੰ ਆਪਾਂ ਕਹਿੰਦੇ ਹਾਂ। ਤਾਂ ਉਹ ਜਦੋਂ ਮੈਂ ਪੜ੍ਹਿਆ ਤਾਂ ਮੈਨੂੰ ਲੱਗਿਆ ਮਤਲਬ ਵੀ ਇਹ ਇੱਕ ਨਵੀਂ ਦੁਨੀਆ ਹੀ ਆ। ਘਰ ਦੇ ਵਿੱਚ ਟੈਲੀਵਿਜ਼ਨ ਹੈ ਨਹੀਂ ਸੀ ਅਤੇ ਹੁਣ ਵੀ ਮੈਂ ਅਤੇ ਉਹੋ ਜਿਹੀ ਕੰਡੀਸ਼ਨਿੰਗ ਹੋ ਗਈ ਕਿ ਹੁਣ ਵੀ ਮੈਨੂੰ ਉਹ ਨਹੀਂ ਵਧੀਆ ਲੱਗਦਾ, ਕਿਤਾਬਾਂ ਹੀ ਮੈਂ ਪੜ੍ਹਦਾ ਵਾਂ। ਕਿਤਾਬਾਂ ਪੜ੍ਹਦੇ ਹੋਏ ਇਹੋ ਜਿਹਾ ਮਾਹੌਲ ਜਿਹਾ ਬਣ ਗਿਆ, ਮਤਲਬ ਵੀ ਕਿਤਾਬਾਂ ਦੇ ਨਾਲ, ਮੈਗਜ਼ੀਨ ਦੇ ਨਾਲ ਡੇਲੀ ਅਖਬਾਰ ਪੜ੍ਹਨਾ ਅਤੇ ਉਹ ਮੇਰਾ ਸ਼ੌਂਕ ਜਿਹਾ ਬਣ ਗਿਆ। ਉਹ ਪੇਪਰ ਵੀ ਜਦੋਂ ਮੈਂ PCS ਦਾ ਟੈਸਟ PPSC ਦਾ ਦਿੱਤਾ ਤਾਂ ਮੈਨੂੰ ਕੋਈ, ਮੈਂ ਨਾ ਉਸਦੇ ਲਈ ਸਪੈਸ਼ਲ ਬੁੱਕਸ ਪਰਚੇਜ ਕੀਤੀਆਂ। ਮੈਂ ਜਦੋਂ ਉਸਦੇ ਪੇਪਰ ਦੇਖੇ, ਮੈਨੂੰ ਲੱਗਿਆ ਕਿ ਇਹ ਤਾਂ ਸਧਾਰਨ ਜਿਹੀਆਂ ਗੱਲਾਂ ਨੇ, ਮੈਂ ਉਵੇਂ ਪੇਪਰ ਦੇ ਵਿੱਚ ਅਪੀਅਰ ਹੋ ਗਿਆ ਅਤੇ ਮੈਨੂੰ ਪੇਪਰ ਕਰਦੇ ਹੋਏ ਕਿਤੇ ਵੀ ਇੰਝ ਨਹੀਂ ਲੱਗਿਆ ਕਿ ਮੈਂ ਕੋਈ ਬੁੱਕ ਕਿਤਾਬ ਪੜ੍ਹਨੀ ਚਾਹੀਦੀ ਹੈ। ਪਹਿਲਾ ਪੇਪਰ, ਦੂਜਾ ਪੇਪਰ ਜਾਂ ਪਹਿਲੇ ਪਿਛਲੇ ਕਿਤਾਬ ਪੇਪਰ ਵੀ ਦੇਖੇ ਤਾਂ ਉਵੇਂ ਹੀ ਮੈਂ ਕੋਈ ਬਿਨਾਂ ਖਾਸ ਕਿਤਾਬਾਂ ਖਰੀਦਿਆਂ ਅਤੇ ਉਵੇਂ ਹੀ ਅਪੀਅਰ ਹੋ ਗਿਆ। ਕੋਚਿੰਗ ਦੀ ਤਾਂ ਦੂਰ ਦੀ ਗੱਲ ਹੈ ਜੀ।
ਪਹਿਲੀ ਅਟੈਂਪਟ ਦੇ ਵਿੱਚ ਕ੍ਰੋਸ ਹੋ ਗਏ ਸੀ?
ਹਾਂ, ਪਹਿਲੀ ਅਟੈਂਪਟ ਦੇ ਵਿੱਚ ਮੇਰਾ ਮੇਨ ਕਲੀਅਰ ਹੋ ਗਿਆ ਸੀ, ਇੰਟਰਵਿਊ 'ਚ ਬੈਠਿਆ ਸੀ ਅਤੇ ਉਦੋਂ ਮੈਨੂੰ ਕੋਨਫੀਡੈਂਸ ਬਣ ਗਿਆ। ਸੈਕਿੰਡ ਅਟੈਂਪਟ ਦੇ ਵਿੱਚ 2014 ਦੇ ਵਿੱਚ ਮੇਰਾ ਕਲੀਅਰ ਹੋ ਗਿਆ ਸੀ, ਉਹਦੇ 'ਚ ਇੰਟਰਵਿਊ ਵੀ ਫਿਰ ਮੇਰੀ ਕਲੀਅਰ ਹੋ ਗਈ ਸੀ ਅਤੇ ਫਿਰ ਮੈਂ ਆਫੀਸਰ ਦੇ ਵਿੱਚ ਨਿਯੁਕਤ ਹੋ ਗਿਆ ਸੀ।
ਤੁਹਾਡੇ ਫਾਦਰ ਸਾਹਿਬ ਨੇ ਇੰਨੀਆਂ ਡਿਗਰੀਆਂ ਕੀਤੀਆਂ, ਤੁਹਾਨੂੰ ਕਿੱਦਾਂ ਲੱਗਿਆ ਇਹ, ਇਹਨੇ ਇੰਸਪੀਰੇਸ਼ਨ ਦਿੱਤੀ ਜਾਂ ਕਈ ਵਾਰ ਇਹ ਹੁੰਦਾ ਘਰਾਂ 'ਚ ਵੀ ਤਾਂ ਪੜ੍ਹੀ ਜਾਂਦੇ ਨੇ, ਹਟਦੇ ਨਹੀਂ, ਜਾਂ ਕੋਈ ਗਿਨੀਜ਼ ਬੁੱਕ ਵਾਲਾ ਕੀ ਹੋਇਆ ਸਾਰਾ?
ਹਾਂ, ਦੋ ਕੁ ਸਵਾਲ ਹੈ ਜਿਹੜੇ। ਪਹਿਲੇ ਸਵਾਲ ਦਾ ਜਵਾਬ ਇਹ ਹੈ ਕਿ ਜਦੋਂ ਪਾਪਾ ਪੜ੍ਹਦੇ ਆ ਤਾਂ ਉਸ ਦੇ ਨਾਲ ਸਾਨੂੰ ਵੀ ਮਤਲਬ ਕਿਤਾਬਾਂ ਦੇ ਅਸੀਂ ਕਾਫੀ ਨੇੜੇ ਹੋ ਗਏ। ਮਤਲਬ ਦੋ ਚੀਜ਼ਾਂ ਹੁੰਦੀਆਂ, ਜਾਂ ਤੁਸੀਂ ਕਿਤਾਬ ਇੱਕ ਆਪਣੇ ਪੇਰੈਂਟਸ ਨੂੰ ਦੇਖ ਕੇ ਜਾਂ ਤਾਂ ਤੁਸੀਂ ਉਹੋ ਜਿਹੇ ਬਣ ਜਾਂਦੇ ਜਾਂ ਤੁਸੀਂ ਉਲਟ ਉਵੇਂ ਉਸ ਤੋਂ ਉਲਟ ਤੁਹਾਡਾ ਬਿਹੇਵੀਅਰ ਹੋ ਜਾਂਦਾ। ਮੈਨੂੰ ਲੱਗਿਆ ਕਿ ਕਿਤਾਬਾਂ ਦੇ ਵਿੱਚੋਂ ਮੈਨੂੰ ਕਾਫੀ ਕੁਝ ਜਿਹੜਾ ਇੱਕ ਮਾਨਸਿਕ ਸਕੂਨ, ਸੰਤੁਸ਼ਟੀ ਮਿਲਦੀ ਹੈ, ਖੁਸ਼ੀ ਮਿਲਦੀ ਹੈ, ਇੰਜੋਇਮੈਂਟ ਦਾ ਇੱਕ ਵਧੀਆ ਸਾਧਨ ਹੈ। ਇਨਫੋਰਮੇਸ਼ਨ ਦੇ ਨਾਲ ਨਾਲ ਇੱਕ ਦਿਮਾਗ ਖੁੱਲ੍ਹਦਾ ਹੈ ਜਦੋਂ ਨਵੀਂ ਚੀਜ਼ ਉਹ ਪਤਾ ਲੱਗਦੀ ਹੈ, ਤਾਂ ਉਸ ਕਰਕੇ ਮੈਂ ਉਸ ਦੇ ਨਾਲ ਕਿਤਾਬਾਂ ਨਾਲ ਜੁੜ ਗਿਆ। ਦੂਸਰਾ ਜਿਹੜਾ ਸਵਾਲ ਸੀ ਤੁਹਾਡਾ ਕਿ ਦੂਸਰਾ ਕੀ ਸੀ ਸਵਾਲ ਆਪਣਾ?
ਗਿਨੀਜ਼ ਬੁੱਕ, ਹਾਂਜੀ। ਗਿਨੀਜ਼ ਬੁੱਕ ਦੇ ਬਾਰੇ ਜਿਹੜਾ ਹੈ ਉਹ ਅਸੀਂ ਗਿਨੀਜ਼ ਬੁੱਕ ਨੂੰ ਕੰਟੈਕਟ ਕੀਤਾ ਸੀਗਾ। ਪਹਿਲਾਂ ਪਾਪਾ ਨੇ ਲੈਟਰ ਵੀ ਲਿਖੀ ਸੀ, ਬਾਅਦ ਦੇ ਵਿੱਚ ਫਿਰ ਮੈਂ ਈਮੇਲ ਵੀ ਉਹਨਾਂ ਨੂੰ ਦੋ ਤਿੰਨ ਵਾਰੀ ਕੀਤੀ। ਉਹਨਾਂ ਨੇ ਈਮੇਲ ਦਾ ਜਵਾਬ ਇਹ ਦਿੱਤਾ ਕਿ ਸਾਨੂੰ ਸਾਰੀਆਂ ਡਿਗਰੀਜ਼ ਜਿਹੜੀਆਂ ਨੇ ਉਹ ਪ੍ਰੋਵਾਈਡ ਕਰੋ ਇਨ ਓਰੀਜਨਲ। ਅਤੇ ਜੇ ਆਪਾਂ ਉਹਨਾਂ ਨੂੰ ਡਿਗਰੀਆਂ ਸੈਂਡ ਕਰਦੇ ਹਾਂ ਤਾਂ ਉਹਦੇ 'ਚ ਸਮੱਸਿਆ ਇਹ ਹੁੰਦੀ ਹੈ ਕਿ ਉਹ ਲੰਡਨ ਦੇ ਵਿੱਚ ਜਿਹੜਾ ਹੈ ਮੇਰਾ ਖਿਆਲ ਉਹਨਾਂ ਦਾ ਆਫਿਸ ਆ ਜਾਂ ਇੰਗਲੈਂਡ ਦੇ ਵਿੱਚ ਆ, ਅਤੇ ਜੇ ਆਪਾਂ ਉੱਥੇ ਭੇਜਦੇ ਹਾਂ ਤਾਂ ਉੱਥੇ ਇੱਕ ਰਾਹ ਦੇ ਵਿੱਚ ਜੇ ਕੋਈ ਪ੍ਰੋਬਲਮ ਆ ਜਾਂਦੀ ਹੈ ਜਾਂ ਉੱਥੇ ਫਿਰ ਇੱਕ ਅਲੱਗ ਦੇਸ਼ ਵਿੱਚ ਉਹ ਬੈਠੇ ਹਨ, ਤਾਂ ਅਸੀਂ ਉਹਨਾਂ ਨੂੰ ਇਹੀ ਕਿਹਾ ਸੀ, ਅਸੀਂ ਤੁਹਾਨੂੰ ਫੋਟੋ ਕਾਪੀਜ਼ ਕਰਵਾ ਕੇ ਭੇਜ ਦਿੰਦੇ ਹਾਂ ਅਟੈਸਟ ਕਰਕੇ ਗਾਈਟਡ ਆਫਿਸਰ ਤੋਂ। ਸੈਕਿੰਡ ਜਿਹੜਾ ਹੈ ਕਿ ਤੁਸੀਂ ਆਪਦਾ ਕੋਈ ਇੱਥੇ ਮੈਂਟਰ ਜਾਂ ਕੋਈ ਗਾਈਡ ਜਾਂ ਜੋ ਵੀ ਐਡਵਾਈਜ਼ਰ ਜਾਂ ਜੋ ਵੀ ਤੁਹਾਡਾ ਰਿਪਰੈਜ਼ੈਂਟੇਟਿਵ ਆ ਉਹ ਭੇਜ ਦੇਵੋ ਅਤੇ ਅਸੀਂ ਉਸਨੂੰ ਉਹ ਦਿਖਾ ਦੇਵਾਂਗੇ ਸਾਰੀਆਂ ਡਿਗਰੀਜ਼। ਤੀਸਰਾ, ਜੇ ਤੁਸੀਂ ਚਾਹੁੰਦੇ ਹੋ ਤਾਂ ਅਸੀਂ ਵੀਡੀਓ ਕਾਲ ਦੇ ਉੱਤੇ ਲੈ ਕੇ ਤੁਹਾਨੂੰ ਸਾਰੀਆਂ ਡਿਗਰੀ, ਜਿਵੇਂ ਵੀ ਤੁਹਾਨੂੰ ਕੋਈ ਵੀ ਆਪਸ਼ਨ ਲੱਗਦੀ ਹੈ। ਬਟ ਉਹਨਾਂ ਨੇ ਦਾ ਇਹੀ ਸੀ ਕਿ ਸਾਨੂੰ ਡਿਗਰੀਜ਼ ਓਰੀਜਨਲ ਸਾਨੂੰ ਭੇਜੀਆਂ ਜਾਣ, ਅਤੇ ਇਸ ਕਰਕੇ ਉਹ ਜਿਹੜਾ ਸੀਗਾ ਸਾਡਾ ਪ੍ਰੋਜੈਕਟ ਜਾਂ ਉਹ ਜੋ ਮੇਰੀ ਜੋ ਮਨ ਦੀ ਇੱਛਾ ਸੀ ਉਹ ਅਜੇ ਤੱਕ ਤਾਂ ਅਧੂਰੀ ਹੈ।
ਕਿੱਦਾਂ ਆਪਣੇ ਫਾਦਰ ਨੂੰ ਕਿੱਦਾਂ ਦੇਖਦੇ ਹੋ ਤੁਸੀਂ, ਕਿਵੇਂ ਮਾਣ ਕਰਦੇ ਹੋ, ਕਿੱਦਾਂ ਸੋਚਦੇ ਹੋ, ਕਿੱਦਾਂ ਲਾਈਨ ਫੜੀ ਗਾ, ਤੁਹਾਡੇ ਬੱਚੇ ਕਿਵੇਂ?
ਹਾਂ, ਮਤਲਬ ਮੈਨੂੰ ਜੋ ਲੱਗਦਾ ਹੈ ਕਿ ਇੱਕ he is an inspiration for the people, for the next generation, because ਇਹਨਾਂ ਦੇ ਪਾਪਾ ਦੀਆਂ ਜਿਹੜੀਆਂ ਡਿਗਰੀਜ਼ ਹਨ ਉਹਦੇ ਵਿੱਚੋਂ ਇੱਕ ਦੋ ਖਾਸ ਗੱਲਾਂ ਇਹ ਹੈ ਕਿ ਜਿਹੜੀਆਂ ਕਿ ਆਮ ਹਾਈਲਾਈਟ ਨਹੀਂ ਹੁੰਦੀਆਂ ਹੈਗੀਆਂ। ਮੈਨੂੰ ਲੱਗਦਾ ਹੈ ਕਿ ਇੱਕ ਸਬਜੈਕਟ ਦੇ ਵਿੱਚ, ਸਪੋਜ਼ ਮੈਂ ਲਿਟਰੇਚਰ ਦਾ ਸਟੂਡੈਂਟ ਹਾਂ ਤਾਂ ਮੈਂ ਲਿਟਰੇਚਰ ਨੂੰ ਪੜ੍ਹਾਂਗਾ, ਜੇ ਜਾਂ ਸਾਇੰਸ ਦਾ ਸਟੂਡੈਂਟ ਹੈ ਤਾਂ ਉਹ ਸਾਇੰਸ ਨੂੰ ਪੜ੍ਹੇਗਾ, ਅਤੇ ਹਾਂ ਉਹਦੇ ਨਾਲ ਥੋੜ੍ਹਾ ਅਲਾਈਡ ਸਬਜੈਕਟ ਜਿਹੜੇ ਆ, ਜੇ ਲਿਟਰੇਚਰ ਦੇ ਨਾਲ ਸਾਈਕੋਲੋਜੀ ਹੈ, ਐਂਥਰੋਪੋਲੋਜੀ ਹੈ, ਸੋਸ਼ੀਓਲੋਜੀ ਆ ਜਾਂ ਇੰਗਲਿਸ਼ ਲਿਟਰੇਚਰ ਆ, ਤਾਂ ਉਹ ਚੀਜ਼ਾਂ ਤਾਂ ਜੁੜਦੀਆਂ ਨੇ। ਬਟ ਇਸ ਦੇ ਵਿੱਚ ਡਿਸਿਪਲਨ ਹੀ ਅਲੱਗ ਹੋ ਜਾਣਾ, ਉਹ ਇੱਕ ਬੜੀ ਮੈਨੂੰ ਇੱਕ ਸਮਝ ਨਹੀਂ ਆਉਂਦੀ ਉਹ ਕੀ ਚੀਜ਼ ਹੈ ਕਿ ਕਿਸ ਦੇ ਕਰਕੇ ਕਿ ਲਾਅ ਦੇ ਵਿੱਚ ਵੀ LLB ਵੀ ਕਰਦੇ ਹਨ ਪਾਪਾ ਅਤੇ BAMS BHMS ਜਿਹੜੀ ਆ ਹੋਮਿਓਪੈਥੀ ਦੀ ਅਤੇ ਆਯੁਰਵੈਦ ਦੀ ਉਹ ਵੀ, ਫਿਰ ਇੰਜੀਨੀਅਰਿੰਗ ਵੀ, ਫਿਰ ਆਰਟਸ ਵੀ ਅਤੇ ਫਿਰ ਰਿਲੀਜ਼ਨ ਵੀ, ਮਤਲਬ ਚਾਰੇ ਹੀ ਡਿਫਰੈਂਟ, ਟੋਟਲੀ ਡਿਫਰੈਂਟ, ਅਨਰਿਲੇਟਡ, ਕਿਸੇ ਵੀ ਤਰੀਕੇ ਨਾਲ ਉਹਨਾਂ ਦਾ ਰਿਲੇਸ਼ਨ ਹੀ ਨਹੀਂ ਹੈ। ਤਾਂ ਉਹ ਸਾਇੰਸ ਅਤੇ ਆਰਟਸ, ਫਿਰ ਲਾਅ, ਫਿਰ ਉਹ ਤਾਂ ਉਹ ਚੀਜ਼ਾਂ ਜਿਹੜੀਆਂ ਨੇ, that's unique thing. ਜੇ ਆਪਾਂ ਹੋਰ ਵੀ ਬੰਦੇ ਦੇਖਦੇ ਹਾਂ, ਆਪਾਂ ਪੜ੍ਹਦੇ ਹਾਂ, ਤਾਂ ਜੇ ਕਿਸੇ ਨੇ ਕੀਤੀਆਂ ਵਾ ਕੁਛ ਡਿਗਰੀਜ਼, ਕਈ ਬੰਦਿਆਂ ਦੇ 50-50 ਡਿਗਰੀ ਦਾ ਵੀ ਦਾਅਵਾ ਕਰਦੇ ਆ, ਉਹਦੇ ਵਿੱਚ ਇਹ ਹੈ ਕਿ ਉਹ ਬੰਦੇ ਮੈਨੇਜਮੈਂਟ ਦੇ ਵਿੱਚ ਹੀ ਅਗਾਂਹ ਕਰੀ ਜਾਂਦੇ ਨੇ। ਸਪੋਜ਼ MBA ਕੀਤੀ ਹੈ ਤਾਂ ਮੈਨੇਜਮੈਂਟ ਦਾ ਕੋਈ ਸਕਾਲਰ ਹੈ ਜਾਂ ਉਸਦਾ PhD ਆ, ਉਸਨੇ ਜਾਂ ਮੈਨੇਜਮੈਂਟ ਦੀਆਂ ਦੋ PhDs ਕਰ ਲਈਆਂ ਜਾਂ ਉਸ ਦੇ ਵਿੱਚੋਂ ਤਿੰਨ PhD, ਚਲੋ ਤਾਂ ਉਹ ਹੈ ਮੈਨੇਜਮੈਂਟ ਦਾ ਹੀ ਹੈ ਕੰਸਰਨ ਉਹਨਾਂ ਦਾ। ਜੇ ਉਹਨਾਂ ਦੇ ਡਿਗਰੀਜ਼ ਵੀ ਹਨ ਤਾਂ ਉਹ ਲੰਡਨ ਤੋਂ ਕਰ ਲਈਆਂ, ਅਮੈਰੀਕਾ ਤੋਂ, ਅਲੱਗ ਅਲੱਗ ਕੰਟਰੀਜ਼ ਤੋਂ ਕਰ ਲਈਆਂ, ਪਰ ਉਹਨੇ ਡਿਗਰੀ ਦੇ ਵਿੱਚ ਮੇਨ ਇੱਕ ਤੰਦ ਜਿਹੜੀ ਸਾਂਝੀ ਆ ਉਹ ਮੈਨੇਜਮੈਂਟ ਹੈ, ਜਾਂ ਕੋਈ ਇਕਨੋਮਿਕਸ ਦੇ ਵਿੱਚ ਕਰ ਰਿਹਾ ਤਾਂ ਉਹ ਇਕਨੋਮਿਕਸ ਦੇ ਵਿੱਚ ਹੈ। ਤਾਂ ਆਪਾਂ ਜਿਵੇਂ ਡਾਕਟਰ ਭੀਮ ਰਾਓ ਅੰਬੇਦਕਰ, ਉਹ ਵੀ ਉਹ ਹਿਸਟਰੀ ਦੇ ਵਿੱਚ ਅਤੇ ਪੋਲੀਟੀਕਲ ਸਾਇੰਸ ਦੇ ਵਿੱਚ ਉਹਨਾਂ ਦੀ ਦੋ PhD C, he was great scholar. ਅਤੇ ਬਟ ਇੱਥੇ ਪਾਪਾ ਦੇ ਕੋਲ ਇਹ ਹੈ ਕਿ the subject in which he did his MAs, like he has 23 degrees MA, post graduation degrees to his credit. That is unique thing ਕਿ 25 23 ਦੇ ਕਰੀਬ ਤੁਹਾਡੇ ਕੋਲੇ MA ਜਾਂ MA ਦੇ ਬਰਾਬਰ ਦੀਆਂ ਡਿਗਰੀਆਂ, ਅਤੇ ਫਿਰ ਇਸ ਤੋਂ ਇਲਾਵਾ ਦੂਸਰੇ ਸਬਜੈਕਟ ਜਿਵੇਂ LLB ਆਪਣੇ ਆਪ ਦੇ ਵਿੱਚ ਇੱਕ ਕੰਪਲੀਟ ਡਿਗਰੀ, ਇੱਕ ਕੋਰਸ ਹੈ ਜਿਹਦੇ ਕਰਕੇ ਨਾਲ ਤੁਸੀਂ ਇੱਕ ਫੁੱਲ ਫਲੈਜਡ ਐਡਵੋਕੇਟ ਬਣਦੇ ਹੋ, ਹੈ ਨਾ। ਉਸ ਤੋਂ ਬਾਅਦ ਜੁਡੀਸ਼ੀਅਲੀ ਦੇ ਲਈ ਵੀ ਤੁਸੀਂ ਇੱਕ ਕੈਂਡੀਡੇਟ ਬਣ ਜਾਂਦੇ ਹੋ। ਇਹ ਆਪ ਅਤੇ ਆਪਣੇ ਕੋਲੇ ਜਦੋਂ ਡਿਗਰੀਆਂ LLB we, BA, MS, BH, MS ਵੀ, ਡਾਕਟਰੀ ਦੀਆਂ ਵੀ ਦੋਵੇਂ ਡਿਗਰੀਆਂ, ਫਿਰ ਉਹ ਹੋ ਜਾਣਾ, ਫਿਰ ਉਸ ਤੋਂ ਬਾਅਦ PH, ਮਤਲਬ ਕਹਿਣ ਦਾ ਮਤਲਬ ਕਿ ਅਨਰਿਲੇਟਡ ਡਿਗਰੀਜ਼ ਅਤੇ ਅਲੱਗ ਅਲੱਗ ਡਿਗਰੀਜ਼, ਉਹ ਇੱਕ ਯੂਨੀਕ ਥਿੰਗ ਹੈ। That makes me proud of my father.
ਕੀ ਨਾਮ ਹੈ ਜੀ ਤੁਹਾਡਾ, ਕਿੱਥੇ ਰਹਿੰਦੇ ਹੋ?
ਮੇਰਾ ਨਾਮ ਬਲਵਿੰਦਰਜੀਤ ਕੌਰ ਹੈ।
ਕਿੱਥੇ ਰਹਿੰਦੇ ਹੋ ਜੀ?
ਜਗਰਾਉਂ 'ਚ ਰਹਿੰਦੇ ਹਾਂ।
ਅੱਛਾ ਜੀ, ਤੁਹਾਡੇ ਹਸਬੈਂਡ ਨੇ ਜੀ ਡਿਗਰੀਆਂ ਕੀਤੀਆਂ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ? ਕਿੱਦਾਂ ਉਹ ਸਾਰਾ ਚਲਾਉਂਦੇ ਸੀ, ਤੁਸੀਂ ਕਿੱਦਾਂ ਮੈਨੇਜ ਕਰਦੇ ਸੀ, ਕਿੱਦਾਂ ਬੈਲੈਂਸ ਹੁੰਦਾ ਸੀ ਸਾਰਾ?
ਅਸੀਂ ਤਾਂ ਜਦੋਂ ਪੜ੍ਹਦੇ ਸੀ ਸਾਨੂੰ ਖੁਸ਼ੀ ਹੁੰਦੀ ਸੀਗੀ, ਮੈਨੂੰ ਖੁਸ਼ੀ ਹੁੰਦੀ ਸੀ। ਫਿਰ ਬੱਚੇ ਨੂੰ ਥੋੜ੍ਹੀ ਹੋਣ ਲੱਗ ਗਈ ਵੀ ਹਾਂ ਡੈਡੀ ਪੇਪਰ ਦੇਣੇ, ਪੇਪਰ ਡੈਡੀ ਜੀ ਆਉਣਗੇ, ਹੁਣ ਛੁੱਟੀ ਆਉਣਗੇ, ਪੇਪਰ ਦੇਣਗੇ, ਬੜੀ ਖੁਸ਼ੀ ਹੁੰਦੀ ਸੀ। ਅਤੇ ਮੈਨੂੰ ਇਸ ਗੱਲ ਦਾ ਕੋਈ ਇਤਰਾਜ਼ ਨਹੀਂ ਸੀਗਾ ਵੀ ਕਦੇ ਮੈਨੂੰ ਕਦੇ ਵੀ ਨਹੀਂ ਸੀ ਕਿਹਾ ਵੀ ਤੁਸੀਂ ਸਾਰਾ ਦਿਨ ਪੜ੍ਹੀ ਜਾਂਦੇ, ਰਾਤ ਨੂੰ ਪੜ੍ਹੀ ਜਾਂਦੇ, ਦਿਨੇ ਸਾਰਾ ਪੜ੍ਹੀ ਜਾਂਦੇ ਆ, ਕਦੇ ਨਹੀਂ ਸੀ ਕਿਹਾ। ਵੈਸੇ ਹੁੰਦੀ ਸੀ ਲੜ ਪੈਂਦੇ ਜਾਂ ਕੁਛ ਹੁੰਦਾ ਠੀਕ ਘਰਾਂ ਵਿੱਚ ਕੁਛ ਹੁੰਦਾ, ਪਰ ਪੜ੍ਹਾਈ ਬਾਰੇ ਮੈਂ ਕਦੀ ਨਹੀਂ ਸੀ ਕਿਹਾ ਕੁਛ ਵੀ।
ਔਖਾ ਨਹੀਂ ਲੱਗਿਆ ਵੀ ਪੈਸੇ ਖਰਚ ਹੋਈ ਜਾਂਦੇ ਸੀ ਫੈਮਿਲੀ ਲਈ ਚਾਹੀਦੀ ਸੀ ਕਿ
ਨਾ ਨਾ, ਬਿਲਕੁਲ ਪੈਸਾ ਸਾਨੂੰ ਪੈਸਾ ਬਿਲਕੁਲ ਹੈ ਹੀ ਨਹੀਂ, ਕਦੇ ਕਦੇ ਸੋਚਿਆ ਨਹੀਂ ਸੀ ਪੈਸੇ ਬਾਰੇ ਖਰਚ ਹੋਈ ਜਾਂਦੇ, ਇਹਦੇ ਬਾਰੇ ਨਹੀਂ ਸੀ ਸੋਚਿਆ ਕਦੇ ਵੀ।
ਫੈਮਿਲੀ ਮੇਨਟੇਨ ਹੋਈ ਜਾਂਦੀ ਸੀ?
ਵਧੀਆ ਚੱਲੀ ਜਾਂਦੀ ਸੀ। ਅਸੀਂ ਬਹੁਤੇ ਐਡੇ ਹੈ ਨਹੀਂ ਨਾ ਵੀ ਬਹੁਤ ਜ਼ਿਆਦਾ ਖਾਣ ਪੀਣ ਦਾ ਜਾਂ ਪਹਿਨਣ ਦਾ ਸੀ, ਵਧੀਆ ਸਿੱਧਾ ਸਾਦਾ ਖਾਣਾ ਪੀਣਾ ਪਹਿਨਣਾ ਠੀਕ ਹੈ ਸਰ, ਸਿੰਪਲ ਸਾਦਾ ਰਹਿੰਦੇ ਸੀ ਬਹੁਤ ਜ਼ਿਆਦਾ। ਵਾਹਿਗੁਰੂ 'ਤੇ ਭਰੋਸਾ ਰੱਖਦੇ ਸੀ, ਬਾਬਾ ਜੀ ਸਾਡੇ ਨਾਲ ਹੈ, ਸਾਨੂੰ ਸਭ ਕੁਛ ਹੀ ਹੈ, ਸਾਨੂੰ ਬਾਬਾ ਜੀ 'ਤੇ ਭਰੋਸਾ ਸੀ ਸਭ ਕੁਛ ਦਾ।
ਕਿੱਦਾਂ ਲੱਗਦਾ ਤੁਹਾਨੂੰ ਵੀ ਇਹਨਾਂ ਦੀ ਜਿਹੜੀ ਪੜ੍ਹਨ ਦੀ ਆਦਤ ਸੀ, ਇਹਨੇ ਗਾਹਾਂ ਬੱਚਿਆਂ ਨੂੰ ਵੀ ਸੈੱਟ ਕੀਤਾ, ਕਿੱਦਾਂ ਸੋਚਦੇ ਹੋ?
ਹਾਂ, ਮੈਨੂੰ ਬਹੁਤ ਵਧੀਆ ਲੱਗਦਾ ਹੈ, ਵਧੀਆ ਵੀ ਠੀਕ ਹੈ। ਇਹਨਾਂ ਨੇ ਵੀ ਆਪ ਪੜ੍ਹੇ, ਬੱਚਿਆਂ ਨੂੰ ਪੜ੍ਹਾਉਂਦੇ, ਬੱਚਿਆਂ ਨੂੰ ਵੀ ਸ਼ੌਕ ਉਸ ਤਰ੍ਹਾਂ ਬੱਚਿਆਂ ਨੂੰ ਸ਼ੌਕ ਹੈ ਸਾਰਿਆਂ ਨੂੰ। ਡਿੰਪਲ ਨੂੰ, ਇਸ ਨੂੰ ਬੱਚੇ ਨੂੰ ਬਹੁਤ ਸ਼ੌਕ ਹੈ ਪੜ੍ਹਨ ਦਾ। ਦੂਸਰਾ ਬੱਚਾ ਡਾਕਟਰ ਹੈਗਾ ਅਤੇ ਉਹਨੂੰ ਪੜ੍ਹਾਈ ਦਾ ਬਹੁਤ ਸ਼ੌਕ, ਹਾਲੇ ਪੜ੍ਹੀ ਜਾਂਦੇ ਨੇ ਉਹ ਵੀ।
ਕਿੰਨੇ ਬੱਚੇ ਸੀ ਤੁਹਾਡੇ ਟੋਟਲ?
ਤਿੰਨ ਬੇਟੇ ਇੱਕ ਬੇਟੀ ਹੈ। ਬੇਟੀ ਦੇ ਵੀ 8-9 BA MA ਕੀਤੀਆਂ ਹੋਈਆਂ ਨੇਗੀਆਂ, ਲੋਪੋ ਕਾਲਜ ਦੇ ਵਿੱਚ ਉੱਥੇ ਲੱਗੀ ਹੋਈ ਹੈ professor. M Ed, B Ed, PhD ਕੀਤੀ ਹੋਈ ਹੈ, ਬਾਕੀ 8-9 MA ਵੀ ਕੀਤੀਆਂ ਹੋਈਆਂ ਉਹਦੀਆਂ।
ਠੀਕ ਹੈ, ਤੁਹਾਨੂੰ ਮਤਲਬ ਮਾਣ ਹੈ ਕਿ ਗੁੱਸਾ ਗਿਲਾ ਰਿਹਾ?
ਮੈਨੂੰ ਬਹੁਤ ਮਾਣ ਹੈ ਵੀ ਸਾਡੇ ਬੱਚੇ ਪੜ੍ਹੇ ਲਿਖੇ ਨੇ। ਹਾਂਜੀ, ਅਸੀਂ ਤਾਂ ਬਾਬਾ ਜੀ ਦਾ ਸ਼ੁਕਰ ਕਰਦੇ, ਲੱਖ ਲੱਖ ਸ਼ੁਕਰ ਸੱਚੇ ਪਾਤਸ਼ਾਹ ਪਰਮਾਤਮਾ ਨੂੰ, ਬੱਚਿਆਂ ਨੂੰ ਵੀ ਸੁਮੱਤ ਬਖਸ਼ੇ ਅਤੇ ਇਸ ਤਰ੍ਹਾਂ ਹੋਰ ਪੜ੍ਹੀ ਜਾਣ, ਆਪਣੇ ਬੱਚਿਆਂ ਨੂੰ ਇਸ ਤਰ੍ਹਾਂ ਪੜ੍ਹਾਉਣ।